ਜੀ ਇਹ ਮੌਸਮ ਦੀ ਤਬਦੀਲੀ ਦੇ ਲੱਛਣ ਨੇ ਜਾਂ ਸਰੀਰ ਨਾਲ ਥਕਾਵਟ ਬਹੁਤ ਮੰਨਦਾ?
ਹੂੰ।
ਉਹ ਕਹਿੰਦੇ ਨੇ ਅਸੀਂ ਆਫਿਸ ਜਾਂਦੇ ਹਾਂ, ਜਿਵੇਂ ਕੰਮ ਤਾਂ ਐਂ ਲੱਗਦਾ ਵੀ ਯਾਰ ਬੋਝ ਜਿਹਾ ਪੈ ਗਿਆ ਕੰਮ ਦਾ, ਹਨਾ? ਫਿਰ ਸੁਸਤੀ ਤਾਂ ਨਹੀਂ ਪਊਗੀ ਕਦੇ, ਥਕਾਵਟ ਤਾਂ ਨਹੀਂ ਹੋਊ, ਸਰੀਰ ਜਿਹੜਾ ਭਾਰੀ ਰਹਿੰਦਾ ਉਹ ਤਾਂ ਨਹੀਂ ਹੋਊ, ਪੈਰਾਂ ਤੇ ਸੋਜ ਤਾਂ ਨਹੀਂ ਹੋਊ?
ਸੁਸਤੀ ਨਹੀਂ ਪਊਗੀ, ਆਲਸ ਨਹੀਂ ਪਊਗੀ, ਥਕਾਵਟ ਨਹੀਂ ਹੋਊਗੀ। ਮੈਂ ਕਿਹਾ ਬਿਲਕੁਲ ਵੀ ਨਹੀਂ ਆਊ, ਨਹੀਂ ਆਊ। ਤੇ ਇਹਦੇ ਲਈ ਤਾਂ ਮੈਂ ਇੱਕ ਬਹੁਤ ਵਧੀਆ ਨੁਸਖਾ ਦੱਸਣ ਲੱਗਿਆ।
ਜੀ ਇਹ ਮੌਸਮ ਦੀ ਤਬਦੀਲੀ ਦੇ ਲੱਛਣ ਨੇ ਜਾਂ ਕਾਰਨ ਕੀ ਹੈ, ਮੈਂ ਤੁਹਾਨੂੰ ਪੁੱਛੂੰਗਾ ਵੀ ਜਿਵੇਂ ਕਈ ਮਰੀਜ਼ ਇਹ ਦੱਸਦੇ ਨੇ ਵੀ ਸਰੀਰ ਨਾਲ ਥਕਾਵਟ ਬਹੁਤ ਮੰਨਦਾ।
ਹੂੰ।
ਉਹ ਕਹਿੰਦੇ ਨੇ ਅਸੀਂ ਆਫਿਸ ਜਾਂਦੇ ਹਾਂ, ਜਿਵੇਂ ਕੰਮ ਤਾਂ ਐਂ ਲੱਗਦਾ ਵੀ ਯਾਰ ਬੋਝ ਜਿਹਾ ਪੈ ਗਿਆ ਕੰਮ ਦਾ, ਹਨਾ?
ਹੂੰ।
ਤੇ ਜਿਵੇਂ ਘਰੋਂ ਜਾਈਦਾ ਰਾਤ ਨੂੰ ਨੀਂਦ ਵੀ ਆਉਂਦੀ ਆ, ਪਤਾ ਵੀ ਨਹੀਂ ਲੱਗਦਾ ਵੀ ਕਿਹੜੀ ਥਾਂ ਤੇ ਪਏ ਆ, ਨੀਂਦ ਐ ਆਉਂਦੀ ਆ, ਪੂਰੇ ਘਰਾੜੇ ਚੱਲਦੇ ਨੇ।
ਹੂੰ। ਹੂੰ। ਹੂੰ।
ਪਰ ਜਦੋਂ ਸਵੇਰੇ ਤਿਆਰ ਤਿਊਰ ਹੋ ਕੇ ਆਫਿਸ ਆਉਂਦੇ ਆ, ਕੰਮ ਲੱਗਦਾ ਬੋਝ ਆ, ਤੇ ਥੋੜ੍ਹਾ ਥੋੜ੍ਹਾ ਕੰਮ ਕਰਦੇ ਕਰਦੇ ਜਦੋਂ ਥੋੜ੍ਹਾ ਜਿਹਾ ਐਕਟਿਵ ਜੇ ਹੋ ਜਾਂਦੇ ਆ, ਫਿਰ ਸਰੀਰ ਇਹ ਵੀ ਦੱਸਦੇ ਨੇ ਕਿ ਵੀ ਫਿਰ ਸਰੀਰ ਐਕਟਿਵ ਜਿਹਾ ਹੋ ਜਾਂਦਾ, ਕੰਮ ਲੱਗ ਵੀ ਜਾਂਦੇ ਆ, ਵੀ ਫਿਰ ਚਲੋ ਪਤਾ ਵੀ ਨਹੀਂ ਲੱਗਦਾ।
ਹੂੰ।
ਪਰ ਸ਼ਾਮ ਤੱਕ ਜਾਂਦੇ ਜਾਂਦੇ ਤਾਂ ਜਦੋਂ ਸ਼ਾਮ ਨੂੰ ਤਾਂ ਬਸ ਫਿਰ ਬੈੱਡ ਦਿਸਦਾ ਹੀ ਆ ਵੀ ਬੈੱਡ ਤੇ ਜਾ ਕੇ ਗਿਰ ਜਾਈਏ, ਇੰਨੀ ਸਰੀਰ ਥਕਾਵਟ ਮੰਨਦਾ, ਸਰੀਰ ਦਾ ਲਥਾਰਜਿਕ ਜਿਹਾ ਰਹਿਣਾ।
ਹੂੰ। ਹੂੰ।
ਜਾਂ ਕਈਆਂ ਨੂੰ ਇਹ ਵੀ ਪ੍ਰੋਬਲਮ ਹੁੰਦੀ ਆ ਵੀ ਥੋੜ੍ਹਾ ਜਿਹਾ ਕੰਮ ਕਰਦੇ ਆ ਜਾਂ ਥੋੜ੍ਹਾ ਜਿਹਾ ਪੈਦਲ ਚੱਲਣਾ ਪੈ ਜੇ ਫਿਰ ਤਾਂ ਜਾਨ ਨੂੰ ਬਣ ਜਾਂਦੀ ਆ, ਵੀ ਸਰੀਰ 'ਚ ਸਟਿਫਨੈਸ ਬਹੁਤ ਆ ਜਾਂਦੀ ਹੈ, ਵੀ ਅਕੜਾਪਣ ਜਿਹਾ ਆ ਜਾਣਾ ਜਾਂ ਰੋਟੀ ਖਾ ਕੇ ਬਹੁਤ ਸੁਸਤੀ ਜਿਹੀ ਪੈ ਜਾਣਾ।
ਹੂੰ। ਹੂੰ। ਹੂੰ।
ਵੀ ਉਹ ਇੱਕ ਮਰੀਜ਼ ਦਾ ਥੋੜ੍ਹੇ ਦਿਨ ਪਹਿਲਾਂ ਮੈਨੂੰ ਦੱਸ ਰਿਹਾ ਸੀ, ਵੈਦ ਜੀ ਮੈਂ ਜਦੋਂ ਕੋਈ ਖਾਣਾ ਖਾ ਕੇ ਜਾਂ ਥੋੜ੍ਹਾ ਬਹੁਤਾ ਕੰਮ ਕਰਨ ਦਾ ਮਨ ਤੇ ਹੀ ਬੋਝ ਜਿਹਾ ਬਣ ਜਾਂਦਾ ਵੀ ਯਾਰ ਇਹ ਕਿਵੇਂ ਹੋਊਗਾ, ਵੀ ਕੰਮ ਵੀ ਨਹੀਂ ਏਡਾ ਹੁੰਦਾ ਕੋਈ, ਪਰ ਐਂ ਲੱਗਦਾ ਵੀ ਯਾਰ ਇਹ ਹੋਊਗਾ ਕਿਵੇਂ।
ਹੂੰ। ਹੂੰ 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 ਹੂੰ।
ਜਾਂ ਕਹਿੰਦਾ ਫਿਰ ਮੈਂ ਥੋੜ੍ਹਾ ਜਿਹਾ ਬੈਠਦਾ, ਮਤਲਬ ਸੁਸਤੀ ਜਿਹੀ ਪੈਂਦੀ ਆ, ਫਿਰ ਐਂ ਪੈ ਕੇ ਅੱਖ ਜਿਹੀ ਲੱਗ ਜਾਂਦੀ ਆ।
ਹਾਂ ਹਾਂ ਸੁਸਤੀ।
ਕਹਿੰਦਾ ਕਈ ਵਾਰੀ ਤਾਂ ਮੇਰੇ ਨਾਲ ਦੇ ਸਾਥੀ ਜਗਾਉਂਦੇ ਨੇ ਵੀ ਯਾਰ ਉੱਠ, ਇੱਦਾਂ ਵੀ ਹੁੰਦਾ।
ਹੂੰ ਹੂੰ।
ਮਤਲਬ ਇਹ ਇਹ ਸਟਿਫਨੈਸ ਸਰੀਰ ਦੀ, ਇਹ ਮੌਸਮ ਦਾ ਲਿਹਾਜ਼ ਹੋ ਗਿਆ।
ਜਦ ਹਾਂ ਹਾਂ ਹੋ ਜਾਂਦਾ। ਇਹ ਐਂ ਆ ਗੱਲ, ਮੌਸਮ ਦੀ ਤਬਦੀਲੀ ਨਾਲ ਵੀ ਹੁੰਦਾ। ਇਹ ਅਸਲ 'ਚ ਪਿੱਤ ਵਧਣ ਲੱਗ ਗਈ ਥੋੜ੍ਹੀ ਜੀ।
ਤੇ ਤੁਹਾਡੀ ਗੱਲ ਰੋਕਦਾ ਮੈਂ ਵੈਦ ਜੀ, ਇਹਦਾ ਨੁਸਖਾ ਜ਼ਰੂਰ ਦੱਸਣਾ।
ਹਾਂਜੀ, ਮੈਂ ਨੁਸਖਾ ਦੱਸਣ ਲੱਗਿਆ ਬਸ।
ਜੀ ਜੀ
ਪਿੱਤ ਵੱਧ ਜਾਂਦੀ ਹੈ ਥੋੜ੍ਹੀ ਜੀ, ਹੈ ਨਾ?
ਜੀ।
ਤੇ ਫਾਈਬਰੋਮਾਇਲਜੀਆ, ਜਿਹਨੂੰ ਆਪਾਂ ਆਮ ਕਹਿੰਦੇ ਆ ਵੀ ਖੁਰਾਕੀ ਤੱਤ ਨੇ ਜਿਹੜੇ ਨਾ ਖੂਨ 'ਚ ਰਲਣਾ ਸ਼ੁਰੂ ਹੋ ਜਾਂਦੇ ਨੇ।
ਅੱਛਾ।
ਉਹਦੇ ਨਾਲ ਕੀ ਹੁੰਦਾ, ਕਿਸੇ ਦਾ uricacid ਵੱਧ ਗਿਆ, E S R ਵੱਧ ਗਿਆ, ਕੋਈ ਹੋਰ ਇਨਫੈਕਸ਼ਨ ਹੋ ਗਈ, ਹੈ ਨਾ?
ਹੂੰ ਹੂੰ
ਜਾਂ ਥੋੜ੍ਹਾ ਮੌਸਮ ਦੇ ਲਿਹਾਜ਼ ਕਰਕੇ ਜਿਨ੍ਹਾਂ ਨੂੰ ਇਹ ਹੁੰਦਾ ਵੀ ਥੋੜ੍ਹੀ ਆਕਸੀਜਨ ਦੀ ਕਮੀ ਰਹਿੰਦੀ ਆ, ਘਰਾੜੇ ਆਉਂਦੇ ਨੇ, ਥੋੜ੍ਹਾ ਵੈਸੇ ਵੀ ਸਰੀਰ ਦਾ ਭਾਰੀ ਹੋ ਜਾਣਾ, ਇਹ ਸਾਰੀਆਂ ਪ੍ਰੋਬਲਮ ਇਹਦੇ ਕਰਕੇ ਹੁੰਦੀਆਂ ਨੇ।
ਹੂੰ ਹੂੰ
ਮੌਸਮ ਦਾ ਵੀ ਲਿਹਾਜ਼ ਕਿਤੇ ਨਾ ਕਿਤੇ ਹੈਗਾ ਇਹਦੇ 'ਚ, ਪਰ ਇਹਦੇ ਲਈ ਹਾਂ ਸਵੈਲਿੰਗ ਆ ਜਾਂਦੀ ਆ ਬੈਠੇ ਰਹਿਣਾ ਜਦੋਂ।
ਹੂੰ ਕਈਆਂ ਦੀ ਸਵੈਲਿੰਗ ਵੀ ਆਉਂਦੀ ਹੈ ਵੈਸੇ ਪੈਰਾਂ ਤੇ। ਹਾਂਜੀ
ਇਹਦੇ 'ਚ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ, ਜੇ ਮਰੀਜ਼ ਥੋੜ੍ਹੀ ਜਿਹੀ ਮਿਹਨਤ ਕਰੇ, ਐਫਰਟ ਕਰੇ ਵੀ ਉਹ ਲੱਗ ਗਿਆ ਕੰਮ, ਫਿਰ ਸਰੀਰ ਗਰਮ ਹੋ ਕੇ ਚੱਲ ਵੀ ਪੈਂਦਾ, ਇਹ ਵੀ ਹੈ ਨਾਲ।
ਜੀ। ਹਾਂ ਹਾਂ ਬਿਲਕੁਲ, ਕਈ ਕਈ ਦੱਸਦੇ ਨੇ ਵੀ ਜੇ ਥੋੜ੍ਹਾ ਜਿਹਾ ਕੰਮ ਕਰ ਲਿਆ ਫਿਰ ਐਕਟਿਵ ਹੋ ਜਾਂਦੇ, ਫਿਰ ਪਤਾ ਵੀ ਨਹੀਂ ਲੱਗਦਾ, ਫਿਰ ਇਹ ਹੁੰਦਾ ਵੀ ਸਰੀਰ ਨੂੰ ਕੋਈ ਦਿੱਕਤ ਹੀ ਨਹੀਂ ਹੈਗੀ।
ਹਾਂਜੀ। ਹੂੰ। ਫਿਰ ਪਤਾ ਨਹੀਂ ਲੱਗਦਾ ਹੈਗਾ। ਬਸ ਇਹਦੇ ਲਈ ਤਾਂ ਮੈਂ ਇੱਕ ਬਹੁਤ ਵਧੀਆ ਨੁਸਖਾ ਦੱਸਣ ਲੱਗਿਆ।
ਹੂੰ
ਆਮ ਘਰਾਂ 'ਚ ਚੀਜ਼ਾਂ ਨੇ, ਪਹਿਲਾਂ ਵੀ ਕਈ ਵਾਰ ਦੱਸਿਆ।
ਜੀ।
ਇਹਦੇ ਲਈ ਲੈਣਾ ਸੌਂਫ, ਧਨੀਆ, ਜੀਰਾ।
ਜੀ।
ਅਜਵਾਇਣ ਨਹੀਂ ਪਾਉਣੀ, ਇਹ ਨੋਟ ਕਰਨਾ। ਸੌਂਫ, ਧਨੀਆ, ਜੀਰਾ, ਸੌਂਫ, ਧਨੀਆ, ਜੀਰਾ, ਤਿੰਨ ਚੀਜ਼ਾਂ।
ਅੱਛਾ, ਅਜਵਾਇਣ ਨਹੀਂ ਇਹ 'ਚ ਪਾਉਣੀ।
ਉਹ ਤੋਂ ਬਾਅਦ ਆ ਗਈ ਮੇਥੀ, ਕਲੌਂਜੀ।
ਸੌਂਫ, ਧਨੀਆ, ਜ਼ੀਰਾ ਕਿੰਨੀ ਕਿੰਨੀ ਮਾਤਰਾ 'ਚ?
ਇਹ ਜਿਵੇਂ ਆਪਾਂ ਨੇ ਲੈ ਲਿਆ ਪੰਜਾਹ ਪੰਜਾਹ ਗ੍ਰਾਮ ਲੈ ਲਓ, ਪੰਜਾਹ ਗ੍ਰਾਮ ਸੌਂਫ, ਪੰਜਾਹ ਗ੍ਰਾਮ ਧਨੀਆ, ਪੰਜਾਹ ਗ੍ਰਾਮ ਜੀਰਾ, ਮੇਥੀ ਲੈ ਲੈਣੀ ਆ ਪੱਚੀ ਗ੍ਰਾਮ,
ਤਿੰਨੇ ਚੀਜ਼ਾਂ ਪੰਜਾਹ। ਅੱਛਾ, ਮੇਥੀ ਪੱਚੀ ਗ੍ਰਾਮ।
ਕਲੌਂਜੀ ਸਾਢੇ ਬਾਰਾਂ ਗ੍ਰਾਮ।
ਅੱਛਾ, ਮਤਲਬ ਇਦਾਂ ਉਹਨੂੰ ਘਟਾਉਣਾ ਆ।
ਪੰਜ ਚੀਜ਼ਾਂ ਇਹ ਹੋ ਗਈਆਂ।
ਜੀ।
ਇਹ ਆਪਾਂ ਨੇ ਮਿਕਸੀ 'ਚ ਦੈੜਾ ਜਿਹਾ ਕਰ ਲੈਣਾ, ਪੂਰਾ ਬਰੀਕ ਕਰਨ ਦੀ ਲੋੜ ਹੀ ਨਹੀਂ।
ਅੱਛਾ, ਪੂਰਾ ਬਰੀਕ ਨਹੀਂ ਕਰਨਾ।
ਇੱਕ ਚਮਚ ਰਾਤ ਨੂੰ ਸੌਣ ਵੇਲੇ ਪੂਰੇ ਗਰਮ ਪਾਣੀ 'ਚ ਇੱਕ ਗਲਾਸ 'ਚ ਪਾ ਦਿਓ ਇਹਨੂੰ,
ਜੀ ਜੀ। ਅੱਛਾ, ਪੂਰਾ ਪਾਣੀ ਉਬਾਲ ਲਓ, ਉਬਾਲ ਕੇ ਪਾਣੀ ਗਲਾਸ 'ਚ ਪਾ ਲਓ, ਫਿਰ ਉਹਦੇ 'ਚ ਇੱਕ ਚਮਚ ਪਾ ਲਓ।
ਉਬਾਲ ਲਓ, ਉਹਦੇ 'ਚ ਉਹਦੇ 'ਚ ਇੱਕ ਚਮਚ ਪਾ ਦਿਓ।
ਠੀਕ ਹੈ।
ਇਹ ਹਿਮਕਸ਼ਾਇ ਬਣ ਜੂਗਾ ਸਵੇਰ ਤੱਕ।
ਹਿਮਕਸ਼ਾਇ ਵਿਧੀ ਆਯੁਰਵੇਦ ਸ਼ਾਸਤਰ ਦੀ ਜਿਹੜੀ ਵਿਧੀ ਹੈ ਜੀ।
ਹਾਂ, ਇਹਨੇ ਗਰਮੀ ਵੀ ਨਹੀਂ ਕਰਨੀ ਤੇ ਆਪਣਾ ਕੰਮ ਵੀ ਕਰ ਦੇਣਾ, uricacid ਵੀ ਕੱਢ ਦੇਣਾ, ਹੋਰ ਵੀ ਸਾਰੀਆਂ ਪ੍ਰੋਬਲਮ ਨੂੰ ਇਹਨੇ ਖਤਮ ਕਰਨਾ ਸ਼ੁਰੂ ਕਰ ਦੇਣਾ।
ਜੀ।
ਸਵੇਰੇ ਇਹਨੂੰ ਛਾਣ ਕੇ ਪੀ ਲੈਣਾ। ਇਹ ਜਿਹੜੀਆਂ ਔਸ਼ਧੀਆਂ ਨੇ ਵਿੱਚ ਉਹ ਖਾਣ ਦੀ ਲੋੜ ਨਹੀਂ।
ਫਿਰ ਸੁਸਤੀ ਤਾਂ ਨਹੀਂ ਪਊ ਕਿਸੇ ਨੂੰ?
ਸੁਸਤੀ ਨਹੀਂ ਪਊਗੀ, ਆਲਸ ਨਹੀਂ ਪਊਗੀ, ਥਕਾਵਟ ਨਹੀਂ ਹੋਊਗੀ।
ਥਕਾਵਟ ਤਾਂ ਨਹੀਂ ਹੋਊਗੀ? ਸਰੀਰ ਜਿਹੜਾ ਭਾਰੀ ਰਹਿੰਦਾ ਉਹ ਤਾਂ ਨਹੀਂ ਹੋਊ?
ਮੈਂ ਕਿਹਾ ਬਿਲਕੁਲ ਵੀ ਨਹੀਂ ਆਊ, ਨਹੀਂ ਆਊਗੀ।
ਪੈਰਾਂ ਤੇ ਸੋਜ ਤਾਂ ਨਹੀਂ ਆਊਗੀ? ਜਿਹੜੇ ਕਹਿੰਦੇ ਨੇ ਵੀ ਮੈਂ ਥੋੜ੍ਹਾ ਜਿਹਾ ਚੱਲ ਕੇ ਸਰੀਰ ਨੂੰ ਐਂ ਜਕੜਨ ਮਹਿਸੂਸ ਹੁੰਦੀ ਆ, ਉਹ ਤਾਂ ਨਹੀਂ ਹੋਊ?
ਹਫ਼ਤੇ ਬਾਅਦ ਹਫ਼ਤੇ ਬਾਅਦ ਬੰਦਾ ਕਹੂ ਪੂਰਾ ਵਧੀਆ ਰਿਜ਼ਲਟ।
ਇੱਕ ਹਫ਼ਤੇ 'ਚ ਰਿਜ਼ਲਟ ਦਿਖਾ ਦੂ? ਜੇ ਕਿਸੇ ਦਾ uricacid ਵਧਿਆ ਹੋਇਆ, E S R ਵਧਿਆ ਹੋਇਆ, ਲਿਪਿਡ ਨੂੰ ਵੀ ਮਾੜਾ ਮੋਟਾ ਸੁਧਾਰੂ?
ਉਹਨੂੰ ਠੀਕ ਕਰੂ, ਠੀਕ ਕਰੂਗਾ। ਹਾਂਜੀ, ਲਿਪਿਡ ਨੂੰ ਵੀ ਕਰੂਗਾ। ਇਹ ਤੁਸੀਂ ਲਓ, ਇਹਨੂੰ ਲੈ ਕੇ ਦੇਖੋ, ਫਿਰ ਆਨੰਦ ਆਉਣਾ।
ਅੱਛਾ,
ਬਸ ਪਾਣੀ ਦੀ ਮਾਤਰਾ ਦਿਨ 'ਚ ਵਧਾ ਦੇਣੀ ਆ, ਥੋੜੀ ਸੈਰ ਸੂਰ ਕਰੋ ਨਾਲ।
ਠੀਕ। ਬਸ ਇਹ ਤਾਂ ਫਿਰ ਕਮਾਲ ਦੇ।
ਬਸ ਇੱਕ ਧਿਆਨ ਰੱਖਣਾ, ਜਿਹੜਾ ਰਾਤ ਦਾ ਭੋਜਨ ਆ ਉਹ ਪੰਦਰਾਂ ਦਿਨ ਲਈ ਬੰਦ ਕਰ ਦਿਓ।
ਹਾਂ
ਸੋਨੇ ਤੇ ਸੁਹਾਗੇ ਵਾਲਾ ਕੰਮ ਕਰੂਗਾ। ਰਾਤ ਦਾ ਭੋਜਨ ਆ ਜਿਹੜਾ ਉਹ ਛੱਡ ਕੇ ਸਿਰਫ ਦਾਲ ਸਬਜ਼ੀ ਦਾ ਸੇਵਨ ਕਰੋ।
ਜੀ। ਅੱਛਾ, ਦਾਲ ਸਬਜ਼ੀ ਖਾ ਸਕਦੇ ਨੇ? ਹਾਂ, ਕਿਉਂਕਿ ਮੈਂ ਤਾਂ ਪੁੱਛਣ ਲੱਗਿਆ ਸੀ ਵੀ ਜਿਹੜੇ ਹੁਣ ਦੋ ਢਾਈ ਵਜੇ ਆਫਿਸ 'ਚ ਜਾਂ ਕੰਮਕਾਰ 'ਚ ਲੰਚ ਕਰ ਲੈਂਦੇ, ਫਿਰ ਉਹਨਾਂ ਲਈ ਤਾਂ ਔਖਾ ਹੋ ਜੂ, ਪਰ ਤੁਸੀਂ ਦੱਸਤਾ ਆ, ਤੁਸੀਂ ਵਧੀਆ ਵਧੀਆ ਦੱਸਤਾ।
ਹਾਂ, ਖਾਓ ਦਾਲ ਸਬਜ਼ੀ, ਚਾਹੇ ਵੱਧ ਖਾ ਲਓ। ਔਖਾ ਹੁੰਦਾ ਨਹੀਂ, ਦਾਲ ਸਬਜ਼ੀ ਖਾ ਸਕਦੇ ਨੇ, ਸੈਲਡ ਖਾ ਸਕਦੇ ਨੇ,
ਸ਼ਾਮ ਨੂੰ ਸੈਲਡ ਵੀ ਖਾ ਸਕਦੇ?
ਸੈਲਡ ਵੀ ਖਾ ਸਕਦੇ ਨੇ, ਕੋਈ ਪ੍ਰੋਬਲਮ ਨਹੀਂ।
ਕਿੰਨੇ ਸੂਰਜ ਛਿਪਣ ਦੇ ਜਿਹੜਾ ਆਯੁਰਵੇਦ ਦਾ ਸਿਧਾਂਤ ਆ ਉਹਦੇ ਨਾਲ ਨਾਲ।
ਬਸ ਉਹੀ ਛੇ, ਸਾਢੇ ਛੇ, ਸੱਤ ਵਜੇ ਤੱਕ ਵੀ ਖਾ ਲਓ, ਕੋਈ ਬਾਹਲੀ ਗੱਲ ਨਹੀਂ। ਹੁਣ ਜਿਹੜੇ ਲੋਕ ਘਰਾਂ 'ਚ ਜਾਂਦੇ ਨੇ ਸ਼ਾਮਾਂ ਨੂੰ, ਉਹਨਾਂ ਨੂੰ ਉਨਾ ਕੁ ਟਾਈਮ ਹੋਏ ਜਾਂਦਾ।
ਜੀ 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 ਜੀ। ਬਸ ਇਹ ਜੇ ਕਰਨਗੇ ਤਾਂ ਇਹ ਪੌਂ ਬਾਰਾਂ ਹੋ ਜਾਣਗੀਆਂ ਪ੍ਰੋਪਰ।
ਬਿਲਕੁਲ ਜੀ, ਬਿਲਕੁਲ।
Vaid Shiv Kumar Sood, ਸੋਮਵਾਰ ਤੋਂ ਸ਼ੁੱਕਰਵਾਰ, ਸਾਨੀਪੁਰ ਰੋਡ ਸਰਹਿੰਦ, ਹਰ ਐਤਵਾਰ, ਮਾਡਲ ਟਾਊਨ, ਨੇੜੇ ਦੀਪ ਹਸਪਤਾਲ ਲੁਧਿਆਣਾ।